ਲਗਜ਼ਰੀ ਗੱਡੀ ਵਿੱਚ ਸਵਾਰ ਲੁਟੇਰਿਆਂ ਦੇ ਵੱਲੋਂ ਟਰੱਕ ਚਾਲਕ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਟਰੱਕ ਲੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੱਥੇ ਕਿ ਪੁਲਿਸ ਵੱਲੋਂ ਇਸ ਲੁੱਟ ਦੇ ਵਿੱਚ ਸ਼ਾਮਿਲ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਇੱਕ ਆਰੋਪੀ ਫਰਾਰ ਹੈ। ਦੱਸ ਕਿ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਇਹ ਸਫਲਤਾ ਮਿਲਦੀ ਹੈ, ਜਿੱਥੇ ਕਿ ਜੀਟੀ ਰੋਡ ਤੇ ਲਗਜ਼ਰੀ ਗੱਡੀ ਵਿੱਚ ਹਥਿਆਰਬੰਦ ਜੋ ਆਰੋਪੀ ਨੇ, ਲੁਟੇਰੇ ਨੇ, ਆਉਂਦੇ ਨੇ, ਹਥਿਆਰਾਂ ਦੀ ਨੋਕ ਤੇ ਅੱਖਾਂ ਦੇ ਵਿੱਚ ਟਰੱਕ ਮਾਲਕ ਦੇ, ਟਰੱਕ ਡਰਾਈਵਰ ਦੇ ਅੱਖਾਂ ਦੇ ਵਿੱਚ ਮਿਰਚਾਂ ਪਾਉਂਦੇ ਨੇ, ਜਿਸ ਤੋਂ ਬਾਅਦ ਕਿ ਉਸ ਕੋਲੋਂ ਟਰੱਕ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਧਰ ਪੁਲਿਸ ਤੇ ਵਜ਼ੀਰਾਬਾਦ ਇੰਡਸਟਰੀ ਰੋਡ ਤੇ ਦਰਮਿਆਨ ਲੁਟੇਰਿਆਂ ਦੇ ਵਿਚਾਲੇ ਤੇ ਪੁਲਿਸ ਵਿਚਾਲੇ ਇਹ ਫਾਇਰਿੰਗ ਵੀ ਹੁੰਦੀ ਹੈ। ਦੱਸਦੇ ਕਿ ਮੁਕਾਬਲਾ ਹੁੰਦਾ, ਜਿੱਥੇ ਕਿ ਪੁਲਿਸ ਮੁਲਾਜ਼ਮ ਵੀ ਇੱਕ ਜ਼ਖਮੀ ਹੁੰਦਾ ਹੈ। ਹਾਲਾਂਕਿ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਲੁਟੇਰਿਆਂ ਤੇ ਵੀ ਫਾਇਰਿੰਗ ਕੀਤੀ ਜਾਂਦੀ ਹੈ, ਜਿੱਥੇ ਕਿ ਇੱਕ ਲੁਟੇਰਾ ਵੀ ਜ਼ਖਮੀ ਹੋ ਜਾਂਦਾ ਹੈ, ਜੋ ਕਿ ਇਸ ਵੇਲੇ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਹੈ। ਉਧਰ ਗ੍ਰਿਫਤਾਰ ਕੀਤੇ ਗਏ ਲੁਟੇਰਿਆਂ ਨੂੰ ਲੈ ਕੇ ਪੁਲਿਸ ਨੇ ਕਿਹਾ ਕਿ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ, ਜਿੱਥੇ ਕਿ ਰਿਮਾਂਡ ਲੈਣ ਤੋਂ ਬਾਅਦ ਉਹਨਾਂ ਦੇ ਜੋ ਹਥਿਆਰ ਨੇ ਉਹ ਵੀ ਬਰਾਮਦ ਕੀਤੇ ਗਏ ਨੇ ਤੇ ਰਿਮਾਂਡ ਲੈਣ ਤੋਂ ਬਾਅਦ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ।
ਅੱਠ ਤਾਰੀਖ ਦੀ ਦੇਰ ਰਾਤ ਨੂੰ ਇੱਕ ਇੰਸੀਡੈਂਟ ਰਿਪੋਰਟ ਹੋਇਆ ਸੀਗਾ ਮੁੱਲੇਪੁਰ ਥਾਣੇ ਦੇ ਵਿੱਚ। ਉਹ ਇੱਕ ਹਾਈਵੇ ਹਾਈਵੇ ਰੋਬਰੀ ਦਾ ਇੰਸੀਡੈਂਟ ਸੀਗਾ। ਜੀਟੀ ਰੋਡ ਦੇ ਉੱਤੇ ਇੱਕ ਟਰੱਕ ਆ ਰਿਹਾ ਸੀਗਾ ਤੇ ਇੱਕ ਫੋਰਚੂਨਰ ਗੱਡੀ 'ਚ ਬੈਠ ਕੇ ਚਾਰ ਜਿਹੜੇ ਨੌਜਵਾਨ ਆਏ ਤੇ ਉਹਨਾਂ ਨੇ ਉਹਨੂੰ ਉਹਦੀ ਅੱਖਾਂ ਤੇ ਮਿਰਚ ਪਾ, ਪਹਿਲਾਂ ਉਹਨੂੰ ਰੋਕਿਆ ਉਹਦੇ ਮੂਹਰੇ ਗੱਡੀ ਲਾ ਕੇ, ਫਿਰ ਰੋਕ ਕੇ ਉਹ ਜਿਹੜਾ ਬਜ਼ੁਰਗ ਸੀਗਾ ਟਰੱਕ ਚ- ਜਿਹੜਾ ਚਾਲਕ ਸੀਗਾ, ਡਰਾਈਵਰ, ਉਹਦੇ ਤੇ ਅੱਖਾਂ ਤੇ ਮਿਰਚ ਪਾ ਕੇ ਉਹਨੂੰ ਬਾਹਰ ਸੁੱਟਤਾ ਤੇ ਇੱਕ ਬੰਦਾ ਉਹਨਾਂ ਚੋਂ ਜਿਹੜੀ ਹੈਗੀ ਆ ਟਰੱਕ ਚਲਾ ਕੇ ਅੱਗੇ ਨੂੰ ਆ ਗਿਆ ਤੇ ਤਿੰਨ ਬੰਦੇ ਵਾਪਸ ਫੋਰਚੂਨਰ ਕਰਕੇ ਇੱਦਾਂ ਖੋਹ ਕਰ ਲਿਆ ਉਹਦਾ ਜਿਹੜਾ ਟਰੋਲਾ ਸੀਗਾ। ਤੇ ਉਹ ਫਿਰ ਨਾਲ ਹੀ ਜਦੋਂ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਤੇ ਸਾਡੀ ਟੀਮ ਨੇ ਇਹਦੇ 'ਚ ਕਾਫੀ ਮਿਹਨਤ ਕਰਦੇ ਹੋਏ ਇੱਕ ਬੰਦਾ ਉਹਦੇ ਚੋਂ ਖਿਸਕ ਗਿਆ ਸੀਗਾ ਤੇ ਬਾਕੀ ਤਿੰਨ ਬੰਦੇ ਰਾਉਂਡ ਅਪ ਕਰ ਲਏ। ਤੇ ਅੱਜ ਅਸੀਂ ਜੱਜ ਸਾਹਿਬ ਕੋਲ ਅ, ਉਹਨਾਂ ਨੇ ਇਹ ਪੂਰੀ ਪੂਰੀ ਵਾਰਦਾਤ ਕੀਤੀ ਸੀ ਕੀਤੀ ਸੀ ਇਹਦੇ 'ਚ ਵੈਪਨ ਦਾ ਵੀ ਇਸਤੇਮਾਲ ਕੀਤਾ ਸੀਗਾ। ਵੈਪਨ ਤੋਂ ਪਹਿਲਾਂ ਡਰਾਇਆ ਸੀ, ਫਿਰ ਅੱਖਾਂ ਤੇ ਮਿਰਚਾਂ ਪਾਈ ਸੀ। ਤੇ ਫਿਰ ਜਦੋਂ ਅੱਜ ਅ, ਜੱਜ ਸਾਹਿਬ ਕੋਲੇ ਪੇਸ਼ ਕੀਤਾ ਸੀਗਾ ਤਾਂ ਸਾਨੂੰ ਪੰਜ ਪੰਜ ਦਿਨ ਦਾ ਰਿਮਾਂਡ ਮਿਲ ਗਿਆ ਤਿੰਨ ਬੰਦਿਆਂ ਦਾ। ਤੇ ਅੱਜ ਸਾਡੀ ਜਿਹੜੀ ਟੀਮ ਸੀਗੀ ਹੁਣ ਸ਼ਾਮ ਨੂੰ, ਜਿਹਦੇ ਵਿੱਚ ਐਸਐਚਓ ਮੁੱਲੇਪੁਰ ਜਿਹੜੇ ਰਾਜਵੰਤ ਜੀ ਸੀਗੇ, ਉਹ ਇਹਨੂੰ ਲੀਡ ਕਰ ਰਹੇ ਸੀਗੇ। ਤੇ ਜਦੋਂ ਇਹਦੇ ਵਜ਼ੀਰਾਬਾਦ ਦੇ ਏਰੀਏ 'ਚ ਆਏ ਤੇ ਇੱਥੇ ਜਦੋਂ ਵੈਪਨ ਦੀ ਰਿਕਵਰੀ ਕਰਾਉਣ ਆਏ ਸੀਗੇ, ਉਹ ਜਿਹੜਾ ਦੋਸ਼ੀ ਸੀ ਉਹ ਅੱਗੇ ਅੱਗੇ ਜਾ ਰਿਹਾ ਸੀ ਤੇ ਉਹਨੇ ਵੈਪਨ ਦੀ ਰਿਕਵਰੀ ਕਰਾਉਣ ਦੇ ਵੇਲੇ ਹੀ ਉਹਨੇ ਜਿਹੜਾ ਹੈਗਾ ਸਾਡੀ ਅ, ਪੁਲਿਸ ਟੀਮ ਤੇ ਫਾਇਰ ਕੀਤਾ, ਜਿਹਦੇ ਵਿੱਚ ਸਾਡਾ ਜਿਹੜਾ ਇੱਕ ਮੁਲਾਜ਼ਮ ਹੈ ਹੈੱਡ ਕਾਂਸਟੇਬਲ, ਉਹ ਜ਼ਖਮੀ ਹੋ ਗਿਆ ਤੇ ਉਹਨੂੰ ਵੀ ਇਲਾਜ ਦੇ ਲਈ ਭੇਜਿਆ ਗਿਆ। ਤੇ ਜਵਾਬੀ ਫਾਇਰ ਦੇ ਵਿੱਚ ਤੇ ਉਹ ਵੀ ਜਿਹੜਾ ਸੀਗਾ ਦੋਸ਼ੀ ਅ, ਜਿਹਦਾ ਕਿ ਨਾਮ ਰੁਪਿੰਦਰਜੀਤ ਸੀਗਾ, ਉਹ ਉਹ ਵੀ ਅ, ਜ਼ਖਮੀ ਹੋ ਗਿਆ। ਜਿਹੜਾ ਰੁਪਿੰਦਰਜੀਤ ਸਿੰਘ ਹੈ, ਇਹਦੇ ਤੇ ਪਹਿਲੇ ਵੀ ਪੰਜ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਡ ਡਕੈਤੀ, ਯਾਨੀ ਇਹ ਜਿਹੜੇ ਹਥਿਆਰਬੰਦ ਹਥਿਆਰਬੰਦ ਤਰੀਕੇ ਨਾਲ ਪਹਿਲੇ ਡਕੈਤੀਆਂ ਕਰਦਾ ਰਿਹਾ ਹੈ। ਇਸ ਤੋਂ ਇਲਾਵਾ ਆਰਮਸ ਐਕਟ ਦੇ ਪਰਚੇ ਇਹਦੇ ਕੋਲ ਪਹਿਲਾਂ ਵੀ ਜਿਹੜੀ ਹੈਗੀ ਆ ਅ, ਗ- ਨਜਾਇਜ਼ ਹਥਿਆਰ ਇਹਦੇ ਤੋਂ ਬਰਾਮਦ ਹੋਏ। ਇਸ ਤੋਂ ਇਲਾਵਾ ਇਹ ਵੱਡੇ ਪੱਧਰ ਦਾ ਡਰੱਗ ਸਮਗਲਰ ਵੀ ਹੈ, ਇਹਦੇ ਤੇ ਨਸ਼ੇ ਦੇ ਵੀ ਪਰਚੇ ਦਰਜ ਹੈ ਤੇ ਤੇ ਇਹ ਬੇਸਿਕਲੀ ਰੋਬਰੀ ਵੀ ਕਰਦਾ ਸੀ, ਡਕੈਤੀਆਂ ਦੇ ਵਿੱਚ ਵੀ ਇਨਵੋਲਵਡ ਸੀਗਾ। ਤੇ ਕਿਉਂਕਿ ਸਾਡਾ ਵੀ ਕਿਉਂਕਿ ਇਹ ਜਿਹੜਾ ਮੇਨ ਇੰਡਸਟਰੀਅਲ ਏਰੀਆ ਸਾਡਾ ਵਜ਼ੀਰਾਬਾਦ, ਅੰਬੇ ਮਾਜਰਾ ਵਾਲਾ ਜਿਹੜੀ ਬੈਲਟ ਹੈਗੀ ਆ, ਇੱਥੇ ਵੀ ਜ਼ਰੂਰ ਇਹਦੀ ਨਿਗਾਹ ਸੀਗੀ ਤੇ ਇੱਥੇ ਵੀ ਇਹ ਅ, ਖੋਹ ਵਗੈਰਾ ਦੇ ਵਿੱਚ ਇਹਦਾ ਨਾਮ ਅ, ਸਾਹਮਣੇ ਆਇਆ ਸੀ ਤੇ ਨਸ਼ਾ ਨਸ਼ੇ ਦੀ ਤਸਕਰੀ ਵੀ ਕਰਦਾ ਸੀ। ਤੇ ਉਹ ਅੱਜ ਜਿਹੜੀ ਹੈਗੀ ਆ ਅ, ਅ, ਸਾਡੀ ਪੁਲਿਸ ਟੀਮ ਨੇ ਇੱਥੇ ਜਦੋਂ ਵੈਪਨ ਰਿਕਵਰੀ ਕੀਤੀ ਹੈ, ਸਾਰਾ ਇਨਸੀਡੈਂਟ ਹੋਇਆ। ਹੁਣ ਦੋਨੋਂ ਹੀ ਜਿਹੜੇ ਬੰਦੇ ਆ, ਸਾਡਾ ਮੁਲਾਜ਼ਮ ਤੇ ਉਹ ਦੋਸ਼ੀ ਆ, ਫਿਲਹਾਲ ਉਹ ਜੇਰੇ ਇਲਾਜ ਹੈ ਐਂਡ ਅੱਗੇ ਜਿਹੜੀ ਹੈਗੀ ਹੈ ਇਸ ਮੁਕੱਦਮੇ ਦੀ ਤਫਤੀਸ਼ ਜਾਰੀ ਹੈ। ਮੇਰੀ ਅ, ਲੋਕਾਂ ਨੂੰ ਇਹੀ ਅਪੀਲ ਹੈ ਕਿ ਅ, ਤੁਸੀਂ ਜਿਹੜੇ ਅ, ਚੰਗੇ ਬੰਦੇ ਹੈ, ਜਿਹੜੇ ਮੋਤਬਾਰ ਬੰਦੇ ਹੈ, ਤੁਹਾਨੂੰ ਕਿਸੇ ਵੀ ਤਰੀਕੇ ਦੀ ਕਿਸੇ ਵੀ ਕ੍ਰਾਈਮ ਨੂੰ ਲੈ ਕੇ, ਅ, ਜਿੱਦਾਂ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਅ, ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਸਾਡੇ ਕੋਲ ਸਟ੍ਰਿਕਟ ਗਾਈਡਲਾਈਨਸ ਹੈ, ਸਾਡੀ ਟੀਮ ਇਹਦੇ ਤੇ ਕੰਮ ਵੀ ਕਰ ਰਹੀ ਹੈ। ਪਿੱਛੇ ਵੀ ਤੁਹਾਨੂੰ ਪਤਾ ਹੋਣਾ, ਦੋ ਤਿੰਨ ਦਿਨ ਪਹਿਲਾਂ ਸਾਡੀ ਸੀਆਈਏ ਦੀ ਟੀਮ ਨੇ ਸਾਢੇ ਪੰਜ ਕਿਲੋ ਅਫੀਮ ਦਾ ਵੀ ਇੱਕ ਪਰਚਾ ਦਿੱਤਾ ਸੀਗਾ। ਉਹਦੇ ਵਿੱਚ ਪਹਿਲਾਂ ਢਾਈ ਕਿਲੋ ਅਫੀਮ ਦੇ ਕਰੀਬ ਦਿੱਤਾ, ਉਸ ਤੋਂ ਬਾਅਦ ਫਿਰ ਬੈਕ ਟਰੈਕ ਦੇ ਵਿੱਚ ਫਿਰ ਢਾਈ ਕਿਲੋ ਅ, ਅ, ਬਰਾਮਦ ਕੀਤੀ ਓਪੀਅਮ। ਉਹ ਵੀ ਇੱਕ ਵੱਡੀ ਅ, ਜਿਹੜੀ ਕਾਰਵਾਈ ਸੀਗੀ ਪੁਲਿਸ ਵੱਲੋਂ। ਤੇ ਇਸ ਤਰੀਕੇ ਦੇ ਕਈ ਪਰਚੇ ਅ, ਸਾਡੇ ਵੱਲੋਂ ਕੀਤੇ ਜਾ ਰਹੇ, ਬੰਦੇ ਗ੍ਰਿਫਤਾਰ ਕੀਤੇ ਜਾ ਰਹੇ। ਲੋਕਾਂ ਨੂੰ ਮੇਰੀ ਇਹੀ ਅਪੀਲ ਹੈ, ਤੁਹਾਨੂੰ ਕਿਸੇ ਵੀ ਤਰੀਕੇ ਦੀ ਨਸ਼ੇ ਨੂੰ ਲੈ ਕੇ, ਕਿਸੇ ਵੀ ਕ੍ਰਾਈਮ ਨੂੰ ਲੈ ਕੇ ਤੁਹਾਨੂੰ ਜੇ ਆਉਂਦੀ ਹੈ, ਤੁਸੀਂ ਅ, ਇਹ ਸੇਫ ਪੰਜਾਬ ਤੇ ਪਾ ਸਕਦੇ ਹੋ ਨਸ਼ੇ ਨੂੰ ਲੈ ਕੇ, ਤੇ ਬਾਕੀ ਕੋਈ ਵੀ ਇਨਫੋਰਮੇਸ਼ਨ ਹੈ ਉਹ ਇੱਕ ਸੌ ਬਾਰਾਂ ਤੇ ਜਾਂ ਕਿਸੇ ਵੀ ਸਾਡੇ ਅਫਸਰ ਨੂੰ ਦੱਸ ਸਕਦੇ ਹੋ। ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ। ਐਂਡ ਜਿਹੜੇ ਮਾੜੇ ਬੰਦੇ ਹੈਗੇ ਆ, ਜਿਹੜੇ ਨਸ਼ੇ ਦੀ ਤਸਕਰੀ ਕਰਦੇ ਆ ਜਾਂ ਨਸ਼ੇ ਦਾ ਕਾਲਾ ਧੰਦਾ ਕਰਦੇ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ, ਸਾਡੀ ਪੁਲਿਸ ਵੱਲੋਂ ਸਖਤ ਚੇਤਾਵਨੀ, ਸਾਡੀ ਨਿਗਾਹ ਤੁਹਾਡੇ ਤੇ ਹੈ ਤੇ ਤੁਸੀਂ ਅ, ਕਿਸੇ ਵੀ ਤਰੀਕੇ ਦੀ ਜੇ ਗੈਰ ਕਾਨੂੰਨੀ ਜਾਂ ਗੈਰ ਅ, ਸਮਾਜਿਕ ਗਤੀਵਿਧੀ ਦੇ ਵਿੱਚ ਤੁਹਾਡਾ ਜੇਕਰ ਰੋਲ ਪਾਇਆ ਜਾਂਦਾ ਹੈ ਤੇ ਤੁਹਾਡੇ ਤੇ ਤੁਹਾਡੇ ਤੇ ਫੌਰੀ ਫੌਰੀ ਤੌਰ ਤੇ ਜਿਹੜੀ ਹੈਗੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੀ ਕੀ ਨਾਮ ਨੇ ਦੋਸ਼ੀ ਜਿਹੜੇ ਫੜੇ ਨੇ ਹੁਣ ਤੱਕ?
ਜਿਹੜਾ ਅੱਜ ਜਿਹੜਾ ਜ਼ਖਮੀ ਹੋਇਆ, ਇਹਦਾ ਨਾਮ ਸੀਗਾ ਰੁਪਿੰਦਰਜੀਤ। ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਸੀਗੇ, ਉਹ ਹਜੇ ਜਿਹੜੀ ਹੈਗੀ ਆ ਸਾਡੀ ਗ੍ਰਿਫਤ ਦੇ ਵਿੱਚ ਹੈਗੇ ਆ। ਉਹਨਾਂ ਦੀ ਵੀ ਰਿਮਾਂਡ ਮਿਲੀ ਹੋਈ ਹੈ ਤੇ ਫਰਦਰ ਪੁੱਛਗਿੱਛ ਉਹਨਾਂ ਅ, ਕ- ਕੋਲੋਂ ਜਾਰੀ ਹੈ। ਉਹਨਾਂ ਦਾ ਨਾਮ ਸਤਨਾਮ ਤੇ ਗੁਰਮੀਤ ਹੈ। ਉਹਨਾਂ ਤੇ ਵੀ ਜਿਹੜੇ ਹੈਗੇ ਆ ਪਰਚੇ ਦਰਜ ਹਨ, ਨਸ਼ਿਆਂ ਦੇ ਪਰਚੇ ਦਰਜ ਹੈ। ਉਹ ਵੀ ਨਸ਼ੇ ਦੀ ਸਮਗਲਿੰਗ ਤੇ ਪੈਡਲਿੰਗ ਕਰਦੇ ਸੀ। ਤੇ ਇਹ ਜਿਹੜੀ ਇੱਕ ਖੋਹ ਤੋਂ ਹੈਗੀ ਹੈ, ਬਟ ਇਹਦੇ ਨਾਲ ਨਾਲ ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦੇ ਤਹਿਤ ਵੀ ਇੱਕ ਵੱਡੀ ਕਾਰਵਾਈ ਹੈ, ਕਿਉਂਕਿ ਇਹ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦੇ ਸੀ। ਜਿਹੜੇ ਕਾਂਸਟੇਬਲ ਦੇ ਉਹਦਾ ਨਾਮ ਹੈ ਜੀ ਹੈੱਡ ਕਾਂਸਟੇਬਲ ਬਚਿੱਤਰ ਸਿੰਘ ਹੈ।
ਜਿਹੜਾ ਮੁਲਾਜ਼ਮ ਜ਼ਖਮੀ ਹੋਇਆ, ਉਹਦਾ ਕੀ ਨਾਮ ਹੈ?
ਉਹ ਵੀ ਅ, ਫਿਲਹਾਲ ਜਿਹੜੀ ਹੈਗੀ ਆ ਉਹਨੂੰ ਜੇਰੇ ਜੇਰੇ ਇਲਾਜ ਹੈ, ਉਹ ਹਸਪਤਾਲ ਦੇ ਵਿੱਚ ਹੈ ਉਹਦਾ, ਬਾਕੀ ਆਊਟ ਆਫ ਡੇਂਜਰ ਹੈ।
ਇਹਨਾਂ ਕੋਲ ਰਿਕਵਰੀ ਵਗੈਰਾ? ਰਿਕਵਰੀ ਕਿਉਂ ਕੁਝ ਹੋਈ ਹੈ?
ਨਹੀਂ ਜੀ, ਉਹ ਜੇਰੇ ਇਲਾਜ ਹੈ। ਉਹ ਅ, ਜਦੋਂ ਉਹਨੂੰ ਇਹ ਫਾਇਰਿੰਗ ਕੀਤੀ ਸੀ ਤੇ ਉਹ ਉਹਦਾ ਅ, ਪੈਰ ਸਲਿੱਪ ਕਰ ਗਿਆ, ਉਹ ਡਿੱਗ ਪਿਆ ਜੀ।
ਕੀ ਕੁਝ ਰਿਕਵਰੀ ਹੋਈ ਹੈ ਇਹਨਾਂ ਤੋਂ?
ਇੱਥੇ ਜੀ ਇੱਕ ਤਾਂ ਇੱਥੇ ਵੈਪਨ ਰਿਕਵਰ ਹੋਇਆ ਸਾਨੂੰ, ਅ, ਜਿਹੜਾ ਸੀਗਾ ਨਾਜਾਇਜ਼ ਅਸਲਾ ਸੀਗਾ, ਦੇਸੀ ਕ- ਅ, ਕੱਟਾ ਜਿਹੜਾ ਸੀਗਾ, ਉਹ ਰਿਵੋਲਵ ਉਹ ਉਹ ਸਾਨੂੰ ਬੱਤੀ ਬੋਰ ਦਾ ਸੀਗਾ, ਉਹ ਸਾਨੂੰ ਇੱਥੋਂ ਅ, ਉਹ ਬਰਾਮਦ ਹੋਇਆ। ਤੇ ਹੁਣ ਤੱਕ ਜਿਹੜੀ ਫੋਰਚੂਨਰ ਗੱਡੀ ਹੈ ਤੇ ਜਿਹੜਾ ਉਹ ਟਰੋਲਾ ਸੀਗਾ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ, ਉਹ ਵੀ ਇਸ ਕੇਸ ਦੇ ਵਿੱਚ ਬਰਾਮਦ ਕੀਤਾ ਜਾ ਚੁੱਕਾ ਹੈ। ਜਿਹੜਾ ਚੌਥਾ ਚੌਥਾ ਬੰਦਾ ਹੈ ਜਿਹੜਾ ਕਿ ਜਿਹਦੀ ਅ, ਫਰਾਰ ਹੋ ਗਿਆ ਸੀ ਮੌਕੇ ਤੇ, ਉਹਦੀ ਭਾਲ ਜਾਰੀ।
ਠੀਕ।